ਸੋ ਲਗਾਤਾਰ ਚੋਰਾਂ ਦੀ ਹੌਸਲੇ ਨਹੀਂ ਜਿਹੜੇ ਬੁਲੰਦ ਹੁੰਦੇ ਜਾ ਰਹੇ ਨੇ ਸੋ ਗੱਲ ਕਰਾਂਗੇ ਸਮਰਾਲਾ ਦੀ ਤਾਂ ਨੇੜਲੇ ਪਿੰਡ ਬਾਲਿਓ ਦੇ ਵਿੱਚ ਖੁਰਾਕ ਸਪਲਾਈ ਵਿਭਾਗ ਦੇ ਦਫ਼ਤਰ ਦੇ ਵਿੱਚ ਅਣਪਛਾਤੇ ਚੋਰਾਂ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਦੱਸਦੇ ਕਿ ਅਣਪਛਾਤੇ ਚੋਰ ਖੁਰਾਕ ਸਪਲਾਈ ਵਿਭਾਗ ਦੇ ਦਫ਼ਤਰ ਦੇ ਵਿੱਚੋਂ ਕੁਝ ਸਰਕਾਰੀ ਰਿਕਾਰਡ ਦੀਆਂ ਫਾਈਲਾਂ ਪੱਖੇ ਸਿਲੰਡਰ ਵੱਡੀ ਪੱਟੀ ਅਤੇ ਬਾਥਰੂਮ ਦੇ ਵਿੱਚ ਹੈ ਲਗੀਆਂ ਹੋਈਆਂ ਟੂਟੀਆਂ ਤੱਕ ਚੋਰੀ ਕਰਕੇ ਲੈ ਗਏ ਸੋ ਇਸ ਘਟਨਾ ਦਾ ਪਤਾ ਖੁਰਾਕ ਸਪਲਾਈ ਵਿਭਾਗ ਦੇ ਅਧਿਕਾਰੀਆਂ ਨੂੰ ਸਵੇਰੇ ਲੱਗਾ ਜਦ ਜੋ ਦਫਤਰ ਖੋਲਣ ਸਵੇਰੇ ਪਹੁੰਚੇ ਸਨ ਤਾਂ ਦਫਤਰ ਦੇ ਤਾਲੇ ਟੁੱਟੇ ਹੋਏ ਸਨ ਦਫਤਰ ਦੇ ਅੰਦਰੋਂ ਸਮਾਨ ਵੀ ਚੋਰੀ ਸੀ ਇਸ ਸਬੰਧ ਵਿੱਚ ਬਲਦੀਪ ਸਿੰਘ ਖੁਰਾਕ ਸਪਲਾਈ ਵਿਭਾਗ ਦੇ ਜੋ ਇਨਸਪੈਕਟਰ ਨੇ ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੁਝ ਸਾਲ ਪਹਿਲਾਂ ਵੀ ਅਣਪਛਾਤੇ ਚੋਰਾਂ ਦੇ ਵੱਲੋਂ ਇਸ ਦਫ਼ਤਰ ਦੇ ਵਿੱਚ ਚੋਰੀ ਕੀਤੀ ਗਈ ਸੀ ਦਫ਼ਤਰ ਵਿੱਚ ਸੀਸੀਟੀਵੀ ਕੈਮਰੇ ਨਹੀਂ ਲੱਗੇ ਹੋਏ ਸਾਨੂੰ ਕੋਈ ਚਪੜਾਸੀ ਰੱਖਣ ਦੀ ਵੀ ਵਿਭਾਗ ਵੱਲੋਂ ਇਜਾਜ਼ਤ ਨਹੀਂ ਹੈ ਇਸ ਸਬੰਧ ਦੇ ਸਮਰਾਲਾ ਪੁਲਿਸ ਨੂੰ ਸ਼ਿਕਾਇਤ ਦੇਣ ਲੱਗੇ ਨੇ ਮੇਰਾ ਨਾਮ ਬਲਦੀਪ ਸਿੰਘ ਜੀ ਬਲਦੀਪ ਜੀ ਕੀ ਹੋਇਆ ਔਰੇ ਮੈਂ ਫੂਡ ਸਪਲਾਈ ਦੇ ਵਿੱਚ ਇਨਸਪੈਕਟਰ ਲੱਗਿਆ ਹੋਇਆ ਜੀ ਅੱਜ ਅਸੀਂ ਰੁਟੀਨ ਦੀ ਤਰ੍ਹਾਂ ਆਪਣਾ 9 ਵਜੇ ਆਫਿਸ ਆਏ ਆ ਜਦੋਂ ਅਸੀਂ ਆਫਿਸ ਆਏ ਤਾਂ ਬਾਹਰ ਆ ਕੇ ਦੇਖਿਆ ਸਾਡਾ ਜਿੰਦਾ ਟੁੱਟਿਆ ਹੋਇਆ ਸੀਗਾ ਤੇ ਜਦੋਂ ਅਸੀਂ ਜਿੰਦਾ ਪਰੇ ਕਰਕੇ ਅਸੀਂ ਅਸਲੀ ਲੋਕ ਖੋਲੇ ਅੰਦਰ ਤੇ ਉਹ ਅੰਦਰੋ ਜੀ ਅਸੀਂ ਦੇਖਿਆ ਵੀ ਸਾਡੇ ਦਫ਼ਤਰ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਚੋਰੀ ਕੀਤੀ ਹੋਈ ਸੀ ਕੀ ਕੀ ਚੋਰੀ ਹੋਇਆ ਸਰ ਸਾਡਾ ਇੱਕ ਤਾਂ ਪੱਖੇ ਲਾ ਕੇ ਲੈ ਗਏ ਉਸ ਤੋਂ ਬਾਅਦ ਉਹ ਸਾਡੇ ਸਿਲੰਡਰ ਤੇ ਪੱਠੀ ਤੇ ਸਾਡਾ ਕੁਝ ਸਰਕਾਰੀ ਰਿਕਾਰਡ ਜਿਹੜਾ ਬਾਈਂਡ ਕਰਿਆ ਪਿਆ ਸੀਗਾ ਉਹ ਲੈ ਕੇ ਗਏ ਨਹੀਂ। ਕੋਈ ਚੌਕੀਦਾਰ ਨਹੀਂ ਰਹਿੰਦਾ ਜੀ। ਨਹੀਂ ਜੀ ਸਾਡੇ ਕੋਲ ਇੱਥੇ ਚੌਕੀਦਾਰ ਲਾਉ ਉਹ ਨਹੀਂ ਹੈਗਾ ਦਫ਼ਤਰ ਦੇ ਵਿੱਚ ਤੇ ਤੇ ਕੈਮਰੇ ਵੀ ਨਹੀਂ ਹੈਗੇ ਤੇ ਸਾਡੀਆਂ ਪਿੱਛੇ ਬਾਥਰੂਮ ਦੀਆਂ ਜਿੰਨੀਆਂ ਟੁੱਟੀਆਂ ਸੀ ਉਹ ਸਾਰੀਆਂ ਲਾ ਕੇ ਰਹਿ ਚੁੱਕੇ ਨੇ। ਨੁਕਸਾਨ ਤਾਂ ਜੀ ਕਾਫੀ ਹੋਇਆ ਵਾ। ਕੀ ਕਹਿਣਾ ਚੱਲਿਆ ਚੋਰੀ ਨੇ ਲੱਗੇ। ਚੋਰੀ ਨੂੰ ਸਾਨੂੰ ਤਾਂ ਆਪਣੀ ਸਮਝ ਆ ਰਹੀ ਵੀ ਹੋਇਆ ਕੀ ਆ। ਲੱਗਦਾ ਵੀ ਭੇਤੀ ਬੰਦੇ ਦਾ ਕੰਮ। ਕਹਿ ਨਹੀਂ ਸਕਦੇ ਜੀ। ਹੋ ਸਕਦਾ ਕੋਈ ਭੇਤੀ ਦਫ਼ਤਰ ਆਉਂਦਾ ਹੁਣ ਸਾਨੂੰ ਹਰੇਕ ਦੇਖੋ ਪਬਲਿਕ ਡੀਲਿੰਗ ਸਾਡੀ ਹਰ ਰੋਜ਼ ਦੀ ਆ। ਤੇ ਕੋਈ ਅਸੀਂ ਕਿਸੇ ਦਾ ਆਈਡੀ ਨਹੀਂ ਲਾ ਸਕਦੇ ਵੀ ਕਿਹੜਾ ਬੰਦਾ ਕਰ ਸਕਦਾ ਹੈ ਪਹਿਲਾਂ ਪਹਿਲਾਂ ਹੀ ਤਾਂ ਇਹੋ ਜਿਹਾ ਹੀ ਕੱਢਣਾ ਇਸ ਤੋਂ ਪਹਿਲਾਂ ਵੀ ਹੋਈ ਹੈ ਜੀ ਇੱਥੇ ਹੁਣ ਅਸੀਂ ਪਹਿਲਾਂ ਵੀ ਸੁਣਦੇ ਆ ਵੀ ਇੱਥੇ ਜਿਹੜਾ ਸੇਵਾ ਕੇਂਦਰ ਸੀ ਉਸ ਦੇ ਉਸ ਦੇ ਵਿੱਚ ਵੀ ਪਹਿਲਾਂ ਹੋ ਚੁੱਕੀ ਹੈ ਪੁਲਿਸ ਨੂੰ ਦਿੱਤੀਏ ਅਸੀਂ ਕਰ ਰਹੇ ਹਾਂ ਜੀ ਪੁਲਿਸ ਨੂੰ ਤਰਾਹ ਕਰ ਰਹੇ ਹਾਂ ਹੁਣ ਸਾਡੇ ਐਫਐਸਓ ਸਾਹਿਬ ਆ ਗਏ ਅਸੀਂ ਮਾਰਨਿੰਗ ਟਾਈਮ ਹੀ ਆਏ ਆ ਐਫਐਸਓ ਸਾਹਿਬ ਵੀ ਆ ਚੁੱਕੇ ਨੇ ਸਾਡਾ ਸਟਾਫ ਸਾਰਾ ਹੋ ਰਿਹਾ ਤੇ ਅਸੀਂ ਹੁਣ ਪੁਲਿਸ ਰਿਪੋਰਟ ਕਰਨਾ ਅਸੀਂ ਆਪਣੇ ਪਹਿਲਾਂ ਹਾਇਰ ਅਥਾਰਟੀ ਐਫਐਸਓ ਸਾਹਿਬ ਨੂੰ ਦੱਸਦੇ ਹਾਂ ਫਿਰ ਉਸ ਤੋਂ ਬਾਅਦ ਅਸੀਂ ਪੁਲਿਸ ਰਿਪੋਰਟ ਜੀ ਨਾਮਤੋ ਮੇਰਾ ਨਾਮ ਰਮਨਦੀਪ ਸਿੰਘ ਆ ਜੀ ਮੈਂ ਇੱਥੇ ਬਤੌਰ ਏ ਐਫ ਐਸਓ ਪੋਸਟਡ ਹਾਂ ਕੀ ਮਾਮਲਾ ਹੈ ਮਾਮਲਾ ਇਹ ਅੱਜ ਸਵੇਰੇ ਹੁਣ ਜਦੋਂ ਅਸੀਂ ਦਫਤਰ ਆਏ ਆ ਤੇ ਦਫਤਰ ਆ ਕੇ ਦੇਖਿਆ ਕਿ ਦਫਤਰ ਦਾ ਦਰਵਾਜ਼ਾ ਖੁੱਲਾ ਹੈ ਸਿਕਾ ਉਹਦੇ ਅੰਦਰ ਪੱਖੇ ਵਗੈਰਾ ਕੂਲਰ ਇਹ ਸਭ ਰਿਕਾਰਡ ਉੱਥੇ ਹਾਜ਼ਰ ਨਹੀਂ ਸੀ ਪਰ ਹੈਰਾਨੀ ਦੀ ਗੱਲ ਇਹ ਹੈ ਕਿ ਚੋਰਾਂ ਨੇ ਪ੍ਰਿੰਟਰ ਨਹੀਂ ਚੱਕਿਆ ਜਾਂ ਹੋਰ ਕੁਝ ਨਹੀਂ ਚੱਕਿਆ ਬੜੀ ਹੋ ਸੀਗਾ ਨਹੀਂ ਰਿਕਾਰਡ ਦਾ ਚੋਰੀ ਹੋਣ ਪਿੱਛੇ ਕੀ ਲੱਗਦਾ ਨਹੀਂ ਕੁਝ ਅਸੀਂ ਕੁਝ ਨਹੀਂ ਕਹਿ ਸਕਦੇ ਹੋ ਸਕਦਾ ਰੱਦੀ ਸਮਝ ਕੇ ਚੱਕ ਕੇ ਲਿਆ ਹੋਵੇ ਜਦੋਂ ਕਿ ਸਾਰਾ ਨਹੀਂ ਚੱਕਿਆ ਕੁਝ ਰਿਕਾਰਡ ਅਲਮਾਰੀ ਦੇ ਵਿੱਚ ਵੀ ਪਿਆ ਹੈ रिकॉर्ड मतलब के आई डोंट नो ਹੁਣ ਇਹਦੇ ਬਾਰੇ ਕੀ ਕਹਿਸਾ ਦੇ ਵੀ ਕਿਉਂ ਨਹੀਂ ਚੱਕੇ ਜਾਂ ਕੀ ਚੱਕ ਲਿਆ ਪੰਚਾਇਤ ਪਹਿਲਾਂ ਵੀ ਚੋਰੀ ਹੋਈ ਸੀ ਉਦੋਂ ਕੀ ਸਮਾਨ ਚੋਰੀ ਹੋਇਆ ਸੀ ਸਰ ਉਦੋਂ ਤਾਂ ਐਕਚੁਅਲੀ ਹਲੇ ਦਫਤਰ ਅਸੀਂ ਸ਼ਿਫਟ ਕਰਨਾ ਸੀ ਉਦੋਂ ਤਾਂ ਸਿਰਫ ਐਸੀ ਜ਼ਮਾਨ ਲੈ ਕੇ ਰੱਦੀ ਵਗੈਰਾ ਰੱਖੀ ਹੋਈ ਸੀਗੀ ਰੱਦੀਆਂ ਦਾ ਸੰਸਕ੍ਰਿਤ ਕੋਈ ਡਾਕੂਮੈਂਟ ਵਗੈਰਾ ਰੱਖੇ ਹੋਏ ਸੀਗੇ ਉਹ ਕੋਈ ਜ਼ਿਆਦਾ ਹੋ ਨਹੀਂ ਸੀਗਾ ਬਟ ਐਸ ਕਾ ਵੀ ਚਲੋ ਉਹ ਦਰਵਾਜ਼ਾ ਲੌਕ ਵੀ ਨਹੀਂ ਲੱਗਾ ਸੀ ਜਾਂ ਕੁਝ ਹੋਰ ਨਹੀਂ ਸੀਗਾ ਪਰ ਹੁਣ ਤਾਂ ਬਹੁਤ ਜ਼ਿਆਦਾ ਹਿੰਮਤਵਦੀ ਹੈ ਏ ਚੋਰਾਂ ਦੀ ਇਹ ਜੀ ਪੁਲਿਸ ਨੂੰ ਚਲਾ ਦਿੱਤੀ ਨਹੀਂ ਬਸ ਹੁਣ ਅਸੀਂ ਹੁਣ ਆ ਕੇ ਦੇਖਿਆ ਜੀ ਹੁਣ ਅਸੀਂ ਡੀਐਸਪੀ ਸਾਹਿਬ ਤੇ ਪ੍ਰੋਪਰ ਜੋ ਰਿਟਰਨ ਕਾਗਜ਼ੀ ਕਾਰਵਾਈ ਹੁੰਦੀ ਹੈ ਉਹ ਹੁਣ ਅਸੀਂ ਜਾ ਕੇ ਕਰਾਂਗੇ ਸਮਰਾਲਾ ਤੋਂ ਲਖਵਿੰਦਰ ਸਿੰਘ ਕਥਰੀ ਦੀ ਰਿਪੋਰਟ ਲੁਧਿਆਣਾ ਲਾਈਵ